ਵਿਸ਼ੇ ਚੁਣਨ ਦੀ ਆਜ਼ਾਦੀ ਦੋ, ਆਜ਼ਾਦੀ ਦੋ, ਆਜ਼ਾਦੀ ਦੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਸ ਟਾਈਮ ਸੈਕਟਰੀਏਟ ਬਠਿੰਡਾ ਦੇ ਬਾਹਰ ਮੌਜੂਦ ਹੈ, ਜਿੱਥੇ ਰਜਿੰਦਰਾ ਕਾਲਜ ਦੇ ਸਟੂਡੈਂਟਾਂ ਵੱਲੋਂ ਰਜਿੰਦਰਾ ਕਾਲਜ ਦੀ ਪ੍ਰਿੰਸੀਪਲ ਦੇ ਖਿਲਾਫ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕੁਝ ਵਿਦਿਆਰਥੀ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਕੀ ਕਾਰਨ ਹੈ ਇਸ ਧਰਨੇ ਪ੍ਰਦਰਸ਼ਨ ਦਾ। ਤੁਸੀਂ ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਖਿਲਾਫ ਜਿਹੜਾ ਮੰਗ ਪੱਤਰ ਦੇ ਕੇ ਆ ਰਹੇ ਹੋ, ਕੀ ਤੁਹਾਡੀ ਉਹ ਗੱਲ ਸੁਣਵਾਈ ਨਹੀਂ ਕਰ ਰਹੇ?
ਪਹਿਲਾਂ ਉਹਨਾਂ ਨੇ ਮੌਕੇ ਤੇ ਕਹਿਤਾ ਕਿ ਅਸੀਂ ਦੁਬਾਰੇ ਭਰਵਾ ਲੈਣੇ ਆ ਸਬਜੈਕਟ ਕੰਬੀਨੇਸ਼ਨ, ਪਰ ਜਦੋਂ ਵਿਦਿਆਰਥੀ ਦੁਬਾਰੇ ਭਰਨ ਗਏ, ਉਦੋਂ ਉਹਨਾਂ ਨੇ ਜਿਹੜਾ ਹੈਗਾ ਇਹ ਕਹਿਤਾ ਕਿ ਜੋ ਅਸੀਂ ਬਣਾ ਕੇ ਦਿੱਤੇ ਸਬਜੈਕਟ ਕੰਬੀਨੇਸ਼ਨ, ਉਹਦੇ ਤੋਂ ਬਾਹਰ ਨਹੀਂ ਤੁਸੀਂ ਚੁਣ ਸਕਦੇ, ਮਤਲਬ ਚੁਣਨ ਨਹੀਂ ਦਿੱਤਾ। ਫੇਰ ਜਦੋਂ ਦੁਬਾਰਾ ਵਿਦਿਆਰਥੀ ਇਕੱਠੇ ਹੋਣ ਲੱਗੇ ਤਾਂ ਮੈਡਮ ਨੇ ਜਿਹੜਾ ਉਹਨਾਂ ਨਾਲ ਧੱਕੇਸ਼ਾਹੀ ਕਰਕੇ, ਨਾਮ ਕੱਟਣ ਦੀਆਂ ਧਮਕੀਆਂ ਦੇ ਦੇ ਕੇ ਵਿਦਿਆਰਥੀਆਂ ਨੂੰ ਉੱਥੋਂ ਖੰਡਾਇਆ ਤੇ ਧੱਕੇ ਨਾਲ ਉਹਨਾਂ ਦੇ ਸਬਜੈਕਟ ਕੰਬੀਨੇਸ਼ਨ ਆ ਜਿਹੜੇ ਉਹ ਭਰਵਾਏ, ਜਿਹਦੇ ਕਰਕੇ ਅਸੀਂ ਪ੍ਰਿੰਸੀਪਲ ਦੇ ਖਿਲਾਫ ਵੀ ਸਾਡਾ ਰੋਸ ਹੈਗਾ ਹੈਗਾ ਕਿ ਉਹ ਧੱਕੇਸ਼ਾਹੀ ਕਰ ਰਹੇ ਆ, ਵਿਦਿਆਰਥੀਆਂ ਤੇ ਰੋਹਬ ਮਾਰ ਰਹੇ ਆ, ਨਾਮ ਕੱਟਣ ਦੀਆਂ ਧਮਕੀਆਂ ਦੇ ਰਹੇ ਆ। ਇਸ ਇਸ ਕਰਕੇ ਅਸੀਂ ਤਿੰਨ ਮੰਗਾਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ।
ਅੱਛਾ, ਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਹੈ, ਕੀ ਆਸ਼ਵਾਸਨ ਮਿਲਿਆ ਇੱਥੋਂ?
ਦੇਖੋ ਜੀ, ਡੀਸੀ ਸਾਹਿਬ ਨੇ ਸਾਡਾ ਮਾਮਲਾ ਤਾਂ ਨਹੀਂ ਹੱਲ ਕੀਤਾ ਹੈਗਾ ਹਜੇ ਤੱਕ, ਇਸ ਕਰਕੇ ਸਾਡਾ ਧਰਨਾ ਜਿਹੜਾ ਉਹ ਲਗਾਤਾਰ ਜਾਰੀ ਹੈਗਾ ਹੈਗਾ। ਏਡੀਸੀ ਸਾਹਿਬ ਨੂੰ ਉਹਨਾਂ ਨੇ ਮਾਰਕ ਕੀਤਾ ਹੈਗਾ ਹੈਗਾ ਕਿਉਂਕਿ ਸਾਡੇ ਕੋਲੇ ਸਮਾਂ ਨਹੀਂ ਬਹੁਤਾ ਹੈ ਜੀ। ਇਸ ਕਰਕੇ ਸਾਨੂੰ ਇਹ ਹੈ ਕਿ ਕਾਲਜ ਤੋਂ ਪੰਜ ਮਿੰਟ ਦੀ ਦੂਰੀ ਤੇ ਰਜਿੰਦਰਾ ਕਾਲਜ ਹੈ ਜੀ। ਪ੍ਰਿੰਸੀਪਲ ਨੂੰ ਹੁਣੇ ਬੁਲਾ ਕੇ ਕਮ ਸੇ ਕਮ ਸਬਜੈਕਟ ਚੋਣ ਵਾਲਾ ਜਿਹੜਾ ਮਾਮਲਾ ਹੈਗਾ ਉਹ ਤਾਂ ਹੱਲ ਕਰਵਾਇਆ ਜਾਵੇ ਨਾ। ਬਾਕੀ ਜਿਹੜੀਆਂ ਮੰਗਾਂ ਨੇ ਜਾਂ ਪ੍ਰਿੰਸੀਪਲ ਤੇ ਕਾਰਵਾਈ ਕਰਨ ਵਾਲੀ ਜਿਹੜੀ ਮੰਗ ਹੈਗੀ ਆ, ਉਹ ਕਮ ਸੇ ਕਮ ਕੀਤੀ ਜਾਵੇ। ਨਵੀਂ ਸਿੱਖਿਆ ਨੀਤੀ ਰੱਦ ਕਰਨਾ, ਉਹ ਤਾਂ ਚਲੋ ਪੰਜਾਬ ਲੈਵਲ ਦੀ ਜਦੋਂ ਗੱਲ ਹੈਗੀ ਆ ਉਹਦੇ ਤੇ ਆਊਗੀ।
ਤੁਹਾਡੇ ਕਹਿਣ ਦਾ ਮੀਨਜ਼ ਹੈ ਵੀ ਪ੍ਰਿੰਸੀਪਲ ਜਿਹੜੇ ਹੈਗੇ ਆ ਰਜਿੰਦਰਾ ਕਾਲਜ ਦੇ, ਉਹ ਤੁਹਾਡੇ ਤੇ ਥੋਪ ਰਹੇ ਆ ਵੀ ਇਹ ਸਬਜੈਕਟ ਲਓ।
ਹਾਂਜੀ, ਇਹ ਥੋਪ ਰਹੇ ਹੈਗੇ ਆ। ਉਹਦਾ ਕਾਰਨ ਹੈ ਜੀ ਇੱਕ, ਸਾਡੇ ਪ੍ਰਿੰਸੀਪਲ ਮੈਡਮ ਜਿਹੜੇ ਲਿਹਾਜ਼ਾਂ ਪੂਰ ਕੇ ਕਾਲਜ ਆ ਜਿਹੜਾ ਚਲਾ ਰਹੇ ਹੈਗੇ, ਉਹ ਨਿਯਮ ਕਾਨੂੰਨ ਨਹੀਂ ਮੰਨ ਰਹੇ ਹੈਗੇ। ਇਹਦੇ ਲਈ ਯੂਨੀਵਰਸਿਟੀ ਵੱਲੋਂ ਜਿਹੜਾ ਟੈਂਪਲੇਟ ਆਇਆ ਸੀ, ਕਮ ਸੇ ਕਮ ਉਹਦੇ ਮੁਤਾਬਕ ਵਿਦਿਆਰਥੀ ਆਪਦੀ ਮਰਜ਼ੀ ਨਾਲ ਤਾਂ ਸਬਜੈਕਟ ਚੁਣ ਸਕਦੇ ਸੀਗੇ। ਉਹਦੇ 'ਚ ਪਰ ਇਹ ਸੀਗਾ ਕਿ ਮਾਈਨਰ ਸਬਜੈਕਟ ਉਹਨਾਂ ਨੂੰ ਧੱਕੇ ਨਾਲ ਇੱਕ ਦਿੱਤਾ ਜਾਣਾ ਸੀ ਵੀ ਤੁਸੀਂ ਆਹ ਵੀ ਪੜ੍ਹੋ, ਠੀਕ ਆ। ਹਾਲਾਂਕਿ ਉਹ ਗਲਤ ਆ, ਪਰ ਕਮ ਸੇ ਕਮ ਮੈਡਮ ਨੂੰ ਇਹ ਚਾਹੀਦਾ ਸੀ ਕਿ ਉਹ ਯੂਨੀਵਰਸਿਟੀ ਟੈਂਪਲੇਟ ਮੁਤਾਬਕ ਤਾਂ ਸਬਜੈਕਟ ਕੰਬੀਨੇਸ਼ਨ ਚੁਣਵਾਉਂਦੇ। ਇਹ ਤਾਂ ਬੇਨਿਯਮੀ ਆ ਪ੍ਰਿੰਸੀਪਲ ਵੱਲੋਂ ਕੀਤੀ ਜਾ ਰਹੀ। ਇਹ ਤੇ ਤਾਂ ਉਹਨਾਂ ਤੇ ਵਿਭਾਗੀ ਕਾਰਵਾਈ ਜਿਹੜੀ ਆ ਉਹ ਬਣਦੀ ਹੈਗੀ ਹੈਗੀ, ਪਰ ਉਹ ਮੈਡਮ ਆਪਦੇ ਵੱਲੋਂ ਆਪਦੀਆਂ ਲਿਹਾਜ਼ਾਂ ਪੂਰਨ ਲਈ ਕਿ ਜਿਹੜੇ ਕੁਝ ਪ੍ਰੋਫੈਸਰ ਨੇ ਪਰਮਾਨੈਂਟ, ਉਹਨਾਂ ਨੂੰ ਕਿਤੇ ਹੋਰ ਕਾਲਜ ਨਾ ਭੇਜਣਾ ਪੈ ਜੇ ਜਾਂ ਉਹਨਾਂ ਦੇ ਕਿਤੇ ਵਾਧੂ ਲੈਕਚਰ ਲਾਉਣ ਦਾ ਬੋਝ ਨਾ ਪੈ ਜੇ, ਵਾਧੂ ਸਿਲੇਬਸ ਨਾ ਆ ਜੇ, ਇਸ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਉਹਨਾਂ ਦੀ ਜਿਹੜੀ ਸਹੂਲਤ ਮੁਤਾਬਕ ਇਹ ਜਿਹੜਾ ਕੰਬੀਨੇਸ਼ਨ ਉਹ ਬਣਾਇਆ ਗਿਆ ਹੈ।
ਸਾਡੇ ਨਾਲ ਰਜਿੰਦਰਾ ਕਾਲਜ ਦੇ ਹੋਰ ਵੀ ਵਿਦਿਆਰਥੀ ਮੌਜੂਦ ਹੈ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਬੇਟੇ, ਅੱਜ ਮੰਗ ਪੱਤਰ ਦਿੱਤਾ ਗਿਆ ਹੈ ਰਜਿੰਦਰਾ ਕਾਲਜ ਦੀ ਪ੍ਰਿੰਸੀਪਲ ਦੇ ਖਿਲਾਫ, ਕੀ ਕਾਰਨ ਹੈ ਇਹਦਾ?
ਮੰਗ ਪੱਤਰ ਦੇਣ ਦਾ ਇਹ ਕਾਰਨ ਹੈ ਵੀ ਜਿਹੜੇ ਪ੍ਰਿੰਸੀਪਲ ਸਹਿਬਾਨ ਵੱਲੋਂ ਧੱਕੇ ਨਾਲ ਸਬਜੈਕਟ ਚੂਜ਼ ਕਰਨ ਦੇ, ਅਹ, ਜਿਹੜਾ ਧੱਕੇ ਨਾਲ ਸਬਜੈਕਟ ਚੂਜ਼ ਕਰਾ ਰਿਹਾ, ਉਹਦੇ ਵਿਰੋਧ ਚ ਹੈ, ਜਦ ਕਿ ਵਿਦਿਆਰਥੀ ਨੂੰ ਜਿਸ ਸਬਜੈਕਟ 'ਚ ਆਪਣੇ ਰੁਝੇਵੇਂ ਹੈ ਉਹੀ ਸਬਜੈਕਟ ਪੜੂਗਾ। ਜਿਹੜਾ ਪਲੱਸ ਟੂ 'ਚ ਜੇ ਉਹ ਮੈਥ ਇਕਨੋਮਿਕਸ ਕਰਕੇ ਆਇਆ ਤਾਂ ਬੀਏ ਵੀ ਆਪਣੀ ਮੈਥ ਇਕਨੋਮਿਕਸ ਨਾਲ ਹੀ ਕੰਟੀਨਿਊ ਕਰੂਗਾ। ਉਹ ਜਿਹੜੇ ਪ੍ਰਿੰਸੀਪਲ ਧੱਕੇ ਨਾਲ ਸਬਜੈਕਟ ਰਖਾ ਰਹੀ ਆ, ਉਸ ਨਾਲ ਉਹਨਾਂ ਦਾ ਫਿਊਚਰ ਵੀ ਸਪੋਇਲ ਹੁੰਦਾ ਹੈ, ਨਾਲੇ ਉਸ ਵਿਦਿਆਰਥੀ ਦਾ ਉਸ ਸਬਜੈਕਟ ਰੁਝੇਵਾਂ ਵੀ ਨਹੀਂ ਹੈ। ਇਸ ਵਿਰੋਧ 'ਚ ਜੇ ਬ- ਬੱਚੇ ਵਿਰੋਧ ਕਰਦੇ ਆ ਮੈਡਮ ਦਾ, ਤਾਂ ਮੈਡਮ ਵੱਲੋਂ ਇਹ ਸਟੇਟਮੈਂਟ ਆਉਂਦੀ ਹੈ ਵੀ ਤੁਹਾਡਾ ਨਾਮ ਕੱਟ ਦਿੱਤਾ ਜਾਊਗਾ। ਮੈਡਮ ਚਾਹੁੰਦੇ ਵੀ ਜਿਹੜੇ ਸਬਜੈਕਟ ਮੈਂ ਕਹਿੰਨੀ ਆ ਤੁਸੀਂ ਉਹ ਰੱਖੋ, ਤੁਸੀਂ ਉਹ ਹੀ ਚੂਜ਼ ਕਰੋ।
ਵੀ ਤੁਹਾਡੇ ਤੇ ਥੋਪੇ ਜਾ ਰਿਹਾ ਸਬਜੈਕਟ?
ਹਾਂਜੀ, ਬਿਲਕੁਲ ਥੋਪੇ ਜਾ ਰਹੇ ਆ ਸਰ, ਉੱਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਜੇ ਨਹੀਂ ਕਰੋਗੇ, ਐਵੇਂ ਕਰੋਗੇ ਤਾਂ ਤੁਹਾਡਾ ਨਾਮ ਕੱਟ ਦਿੱਤਾ ਜਾਊਗਾ। ਮੇਰੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੀਆਂ ਜਿਹੜੀਆਂ ਧਮਕੀਆਂ ਇਹਨਾਂ ਨੂੰ ਰੋਕਿਆ ਜਾਵੇ ਤੇ ਪ੍ਰਿੰਸੀਪਲ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬੇਟੇ, ਗੱਲ ਕਰੀਏ ਤਾਂ ਇਹ ਕਾਰਨ ਕੀ ਮੰਨਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪ੍ਰਿੰਸੀਪਲ ਕਹਿ ਰਹੇ ਆ ਵੀ ਇਹ ਸਬਜੈਕਟ ਲਓ, ਤੁਸੀਂ ਸਬਜੈਕਟ ਹੋਰ ਲੈਣਾ ਚਾਹੁੰਦੇ ਹੋ, ਕਾਰਨ ਕੀ ਮੰਨਦੇ ਹੋ? ਕਿ ਕੋਈ ਉੱਥੇ ਪ੍ਰੋਫੈਸਰਾਂ ਦੀ ਘਾਟ ਹੈ?
ਨਹੀਂ ਜੀ, ਪ੍ਰੋਫੈਸਰਾਂ ਦੀ ਘਾਟ ਨਹੀਂ। ਇਹਦਾ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਬੈਸਟ ਐਗਜ਼ਾਮਪਲ ਦਿੰਦੀ ਹਾਂ। ਹਰ ਇੱਕ ਸੰਸਥਾ ਲਿਹਾਜ਼ਾਂ ਨਾਲ ਨਹੀਂ ਚੱਲਦੀ, ਸੰਸਥਾ ਨਿਯਮਾਂ ਨਾਲ ਚੱਲਦੀ ਆ। ਡਾਕਟਰ ਜੋਸ਼ਨਾ ਸਿੰਗਲਾ ਤੇ ਲਿਹਾਜ਼ਾਂ ਪੂਰਦੀ ਹੈ। ਇਹਦੇ ਇੱਕ ਬੈਸਟ ਐਗਜ਼ਾਮਪਲ ਹੈ, ਸਾਡਾ ਇੱਕ ਕਲਰਕ ਹੈ ਅਨੰਤ ਜੈਨ। ਜਿਵੇਂ ਕਿ ਤੁਹਾਨੂੰ ਪਤਾ ਹੈ, ਡਾਕਟਰ ਜੋਸ਼ਨਾ ਸਿੰਗਲਾ ਹੋਰ ਵੀ ਬਹੁਤ ਕਾਲਜਾਂ ਦੀ ਪ੍ਰਿੰਸੀਪਲ ਹੈ। ਉਸ ਅਨੰਤ ਜੈਨ ਕਲਰਕ ਦੀ ਬਦਲੀ ਹੁਸਨਰ ਕਾਲਜ ਹੋਈ ਹੈ। ਜਿਸ ਤਰ੍ਹਾਂ ਸਾ- ਸਰੋਤਾਂ ਮੁਤਾਬਿਕ ਸਾਡੇ ਤੱਕ ਜਿਹੜੀ ਗੱਲ ਪਹੁੰਚੀ ਹੈ ਵੀ ਉਹਦੀ ਹੁਸਨਰ ਕਾਲਜ ਬਦਲੀ ਹੋਈ ਹੈ, ਪਰ ਜੇ ਤੁਸੀਂ ਹਾਲੇ ਵੀ ਜਾ ਕੇ ਦੇਖੋਗੇ ਤਾਂ ਅਨੰਤ ਜੈਨ ਸਾਡੇ ਕਲਰਕ ਆਫਿਸ ਕੰਮ ਕਰ ਰਿਹਾ ਹੋਊਗਾ। ਇਹ ਪ੍ਰਿੰਸੀਪਲ ਮੈਡਮ ਦੀਆਂ ਲਿਹਾਜ਼ਾਂ ਨੇ। ਪ੍ਰਿੰਸੀਪਲ ਮੈਡਮ ਇੱਕ ਸਾਈਡ ਕਹਿੰਦੀ ਹੈ ਵੀ ਕਾਲਜ 'ਚ ਆਊਟਸਾਈਡਰ ਨਹੀਂ ਆਉਣੇ ਚਾਹੀਦੇ। ਪਰਸੋਂ ਪ੍ਰੋਫੈਸਰ ਜਗਜੀਵਨ ਕੌਰ ਦੀ ਕੁੜੀ ਕਾਲਜ 'ਚ ਆਊਟਸਾਈਡਰ ਲੈ ਕੇ ਜਾਈ। ਇਹ ਵੀ ਨਿਯਮ ਹੈ। ਇੱਥੇ ਲਈ ਤੁਸੀਂ ਆਪਣੀਆਂ ਲਿਹਾਜ਼ਾਂ ਪੂਰ ਰਹੇ ਹੋ। ਤੁਹਾਡਾ ਬੱਚਾ ਆਇਆ, ਤੁਹਾਨੂੰ ਮਿਲ ਕੇ ਜਾਵੇ। ਤੁਹਾਡਾ ਬੱਚਾ ਦਸ ਜਣਿਆਂ ਨੂੰ ਹੋਰ ਅੰਦਰ ਲੈ ਕੇ ਆ ਰਿਹਾ, ਇਹ ਕਾਲਜ ਦੇ ਰੂਲ ਐਂਡ ਰੈਗੂਲੇਸ਼ਨ 'ਚ ਨਹੀਂ ਹੈ। ਇਹੋ ਜਿਹੀਆਂ ਲਿਹਾਜ਼ਾਂ ਵੀ ਸਬਜੈਕਟ ਕੰਬੀਨੇਸ਼ਨ 'ਚ ਵੀ ਹੋ ਰਹੀਆਂ। ਮੈਡਮ ਚਾਹੁੰਦੇ ਆ ਵੀ ਜਿਹੜੇ ਟੀਚਰ ਮਤਲਬ ਜਿਨ੍ਹਾਂ ਦੇ ਸਬਜੈਕਟ ਘੱਟ ਚੂਜ਼ ਕੀਤੇ ਜਾ ਰਹੇ ਆ, ਹਨਾ, ਜੇ ਉਹ ਟ- ਬੱਚੇ ਸਬਜੈਕਟ ਨਹੀਂ ਰੱਖਣਗੇ ਤਾਂ ਉਹਨਾਂ ਦੀ ਕੁਰਸੀਆਂ ਤੇ ਖਤਰਾ ਤੇ ਉਹਨਾਂ ਦੀ ਬਦਲੀ ਕਿਤੇ ਹੋਰ ਹੋ ਜਾਊਗੀ। ਜਾਂ ਜਿਹੜੇ ਟੀਚਰ ਹੈ, ਇਕਨੋਮਿਕਸ ਡਿਪਾਰਟਮੈਂਟ ਹੈ ਜਾਂ ਫਿਜ਼ੀਕਲ ਡਿਪਾਰਟਮੈਂਟ ਹੈ, ਜੇ ਬੱਚਿਆਂ ਨੇ ਵੱਧ ਰੱਖ ਲਈ ਤਾਂ ਉਹਨਾਂ ਟੀਚਰਾਂ ਤੇ ਬਰਡਨ ਪੈ ਜਾਊਗਾ, ਜੋ ਕਿ ਉਹ ਟੀਚਰ ਮੈਡਮ ਦੇ ਬਹੁਤ ਨੇੜੇ ਨੇ।
ਤੁਹਾਨੂੰ ਲੱਗਦਾ ਹੈ ਕਿ ਇਸ ਮਸਲੇ ਦਾ ਤੁਹਾਡਾ ਜਲਦ ਹੱਲ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ?
ਹਾਂਜੀ, ਹੱਲ ਤਾਂ ਦੇਖੋ ਜਿਸ ਹਿਸਾਬ ਨਾਲ ਡੀਸੀ ਸਰ ਦਾ ਰਿਸਪੌਂਸ ਸੀ ਵੀ ਹੱਲ ਤਾਂ ਜ਼ਰੂਰ ਹੋਵੇਗਾ। ਕਦੇ ਵੀ ਅਹ, ਕੋਈ ਵੀ ਜਿਹੜਾ ਅਫਸਰ ਹੈ ਉਹ ਇਹ ਨਹੀਂ ਚਾਹੁੰਦਾ ਵੀ ਵਿਦਿਆਰਥੀਆਂ ਦਾ ਕਿਸੇ ਵੀ ਪੱਖੋਂ ਲਾਸ ਹੋਵੇ। ਡੀਸੀ ਸਾਹਿਬ ਦਾ ਵੀ ਸਾਨੂੰ ਇਹੀ ਰਿਸਪੌਂਸ ਸੀਗਾ ਵੀ ਉਹ ਨਹੀਂ ਚਾਹੁੰਦੇ ਵੀ ਵਿਦਿਆਰਥੀਆਂ ਦਾ ਜਿਹੜਾ ਲਾਸ ਹੋਵੇ। ਉਹਨਾਂ ਨੂੰ ਕੋਈ ਕੰਮ ਸੀ ਤਾਂ ਉਹਨਾਂ ਨੇ ਏਡੀਸੀ ਨੂੰ ਮਾਰਕ ਕਰਕੇ ਦੇਤੀ। ਅਸੀਂ ਏਡੀਸੀ ਸਾਹਿਬ ਤੋਂ ਵੀ ਇਹੀ ਉਮੀਦ ਰੱਖਦੇ ਹਾਂ ਵੀ ਉਹ ਸਾਡਾ ਵਿਦਿਆਰਥੀਆਂ ਨਾਲ ਜਲਦੀ ਤੋਂ ਜਲਦੀ ਹੱਲ ਕਰਕੇ ਦੇਣ।
ਇਸ ਮਸਲੇ ਦਾ ਹੱਲ ਜੇ ਪ੍ਰਸ਼ਾਸਨ ਵੱਲੋਂ ਜਲਦ ਨਾ ਕੱਢਿਆ ਗਿਆ ਤਾਂ ਤੁਹਾਡੇ ਅਗਲੇ ਕਦਮ ਹੁਣ ਕੀ ਹੋਣ ਵਾਲੇ ਆ?
ਧਰਨਾ ਜਾਰੀ ਰਹੇਗਾ ਜੀ। ਧਰਨਾ ਜੇ ਧਰਨਾ ਜਾਰੀ ਰਹੇਗਾ, ਉੱਪਰ ਹੋਰ ਅਪਰੋਚ ਕਰੀ ਜਾਵੇਗੀ ਵੀ ਸਾਨੂੰ ਸੈਕਟਰੀ ਨੂੰ ਮਿਲ- ਮਿਲਿਆ ਜਾਵੇ, ਪਰ ਸ਼- ਸਿੱਖਿਆ ਵਿਭਾਗ ਵੱਲੋਂ ਮਿ- ਸਾਨੂੰ ਅਫਸਰਾਂ ਨੂੰ ਮਿਲਿਆ ਜਾਵੇ ਤੇ ਉਹਨਾਂ ਨੂੰ ਸਾਡੇ ਮੰਗ ਜਿਹੜੀਆਂ ਵੀ ਮੰਗਾਂ ਉਹਨਾਂ ਨੂੰ ਦੱਸੀਆਂ ਜਾਣ।
ਹਾਂਜੀ ਬੇਟੇ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਕੌਰ ਹੈ।
ਪਰਮਿੰਦਰ ਜੀ, ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ ਸੈਕਟਰੀਏਟ ਬਠਿੰਡਾ ਦੇ ਬਾਹਰ, ਰਜਿੰਦਰਾ ਕਾਲਜ ਦੀ ਪ੍ਰਿੰਸੀਪਲ ਦੇ ਖਿਲਾਫ ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ ਵੀ ਉਹ ਤੁਹਾਡੇ ਨਾਲ ਧੱਕਾ ਕਰ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਇਹੀ ਹੈ ਵੀ ਹੁਣ ਇਹ ਫਸਟ ਈਅਰ 'ਚ ਬਹੁਤ ਸਾਰੇ ਵਿਦਿਆਰਥੀ ਉਮੀਦਾਂ ਲੈ ਕੇ ਆਉਂਦੇ ਹੁੰਦੇ ਆ ਵੀ ਅਸੀਂ ਕਾਲਜ ਚੱਲੇ ਆ, ਕਾਲਜ ਦੀ ਪੜ੍ਹਾਈ ਕਰਾਂਗੇ, ਪਰ ਆਉਂਦਿਆਂ ਸਾਰੀ ਵਿਦਿਆਰਥੀਆਂ ਨੂੰ ਇੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮਤਲਬ ਵਿਦਿਆਰਥੀ ਸੋਚ ਕੇ ਆਉਂਦਾ ਵੀ ਅਸੀਂ ਆਹ ਸਬਜੈਕਟ ਲੈਣੇ ਆ, ਆਉਣ ਵਾਲੇ ਸਮੇਂ 'ਚ ਅਸੀਂ ਐਮਏ ਦੀ ਕਰਾਂਗੇ, ਬੀਐਡ ਇਸ ਸਬਜੈਕਟ ਨਾਲ ਕਰਾਂਗੇ। ਮਤਲਬ ਇਸ ਤਰ੍ਹਾਂ ਧੱਕੇ ਨਾਲ ਸਬਜੈਕਟ ਥੋਪ ਕੇ ਜਿਹੜਾ ਉਹਨਾਂ ਦਾ ਪੂਰਾ ਫਿਊਚਰ ਆ, ਉਹਦੇ ਤੇ ਮਤਲਬ ਦਾਅ ਲਾਇਆ ਜਾ ਰਿਹਾ। ਸਾਨੂੰ ਲੱਗਦਾ ਵੀ ਜਿਹੜੇ ਜੋ ਵਿਦਿਆਰਥੀ ਜਿਹੜੇ ਵਿਸ਼ੇ ਲੈਣਾ ਚਾਹੁੰਦਾ ਜਾਂ ਯੂਨੀਵਰਸਿਟੀ ਅਕੋਰਡਿੰਗ ਜੋ ਮਤਲਬ ਟੈਂਪਲੇਟ ਬਣ ਕੇ ਆਇਆ, ਉਸ ਅਕੋਰਡਿੰਗ ਹੀ ਸਬਜੈਕਟ ਵਿਦਿਆਰਥੀਆਂ ਨੂੰ ਚੂਜ਼ ਕਰਨ ਦਾ ਹੱਕ ਹੋਣਾ ਚਾਹੀਦਾ।
ਬੇਟੇ, ਕਾਰਨ ਕੀ ਮੰਨਦੇ ਹੈਗੇ ਜੀ? ਪ੍ਰਿੰਸੀਪਲ ਕਹਿ ਰਿਹਾ ਤੁਸੀਂ ਇਹ ਸਬਜੈਕਟ ਲਓ, ਪਰ ਤੁਸੀਂ ਜਿਹੜੇ ਵਿਦਿਆਰਥੀ ਆ ਉਹ ਹੋਰ ਕੋਈ ਸਬਜੈਕਟ ਲੈਣਾ ਚਾਹੁੰਦੇ, ਕਾਰਨ ਕੀ ਮੰਨਦੇ ਹੈਗਾ?
ਕਾਰਨ ਤਾਂ ਇਹੀ ਹੈ ਵੀ ਅਥਾਰਟੀ ਵੱਲੋਂ ਜੇ ਹੁਣ ਵਿਦਿਆਰਥੀ ਦੋ ਤਿੰਨ ਸਬਜੈਕਟਾਂ ਵੱਲ ਜ਼ਿਆਦਾ ਵਿਦਿਆਰਥੀ ਜਾਂਦੇ ਆ, ਤਾਂ ਉਹਦੇ ਲਈ ਮਤਲਬ ਅਥਾਰਟੀ ਨੂੰ ਹੋਰ ਪ੍ਰੋਫੈਸਰ ਹੈ, ਹੋਰ ਟੀਚਰ ਹੈ ਅਪੁਆਇੰਟ ਕਰਨੇ ਪੈਣਗੇ। ਇੰਨਾ ਹੀ ਮਤਲਬ ਅਪੁਆਇੰਟ ਕਰਨ ਦੇ ਚੱਕਰ 'ਚ ਹੀ ਜਿਹੜਾ ਵਿਦਿਆਰਥੀਆਂ ਨੂੰ ਹੋਰਾਂ ਸਬਜੈਕਟਾਂ ਵੱਲ ਧੱਕਿਆ ਜਾ ਰਿਹਾ।
ਕੀ ਰਜਿੰਦਰਾ ਕਾਲਜ 'ਚ ਪ੍ਰੋਫੈਸਰਾਂ ਦੀ ਘਾਟ ਹੈ?
ਉਵੇਂ ਤਾਂ ਕਈ ਪੋਸਟਾਂ ਇੱਥੇ ਖਾਲੀ ਨੇ। ਜੇ ਆਪਾਂ ਪੱਕੇ ਪ੍ਰੋਫੈਸਰਾਂ ਦੀ ਗੱਲ ਕਰੀਏ ਤਾਂ ਉਹ ਤਾਂ ਬਹੁਤ ਜ਼ਿਆਦਾ ਪੋਸਟਾਂ ਪੱਕੇ ਪ੍ਰੋਫੈਸਰਾਂ ਦੀਆਂ ਖਾਲੀ ਹੈ। ਮਤਲਬ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਦੇ ਕਰੀਬ ਇੱਥੇ ਪੱਕੇ ਪ੍ਰੋਫੈਸਰਾਂ ਦੀ ਲੋੜ ਹੈ, ਪਰ ਸਿਰਫ ਪੰਜ ਤੋਂ ਸੱਤ ਹੀ ਜਿਹੜੇ ਪੱਕੇ ਪ੍ਰੋਫੈਸਰ ਹੈ, ਪਰ ਉਂਝ ਗੈਸਟ ਫੈਕਲਟੀ ਕੰਟਰੈਕਟ ਬੇਸ ਤੇ ਟੀਚਰ ਮਤਲਬ ਰੱਖੇ ਹੋਏ ਆ, ਉਹਦੇ ਚੋਂ ਵੀ ਕੁਛ ਕੁਛ ਜਿਹੜੀਆਂ ਪੋਸਟਾਂ ਉਹ ਖਾਲੀ ਨੇਗੀਆਂ। ਮਤਲਬ ਸਾਡੀ ਮੰਗ ਇਹ ਹੈ ਵੀ ਪੱਕੀਆਂ ਭਰਤੀਆਂ ਜਿਹੜੀਆਂ ਸਤਾਈ ਸਾਲਾਂ ਤੋਂ ਨਹੀਂ ਹੋਈਆਂ ਪਿਛਲੇ ਸਰਕਾਰੀ ਕਾਲਜਾਂ ਦੇ ਵਿੱਚ, ਉਹ ਜਿਹੜੀਆਂ ਪੋਸਟਾਂ ਅੱਜ ਭਰੀਆਂ ਜਾਣੀਆਂ ਚਾਹੀਦੀਆਂ ਤਾਂ ਕਿ ਵਿਦਿਆਰਥੀਆਂ ਨੂੰ ਇੱਕ ਚੰਗੀ ਹੈ ਜਿਹੜੀ ਉਹ ਸਿੱਖਿਆ ਉਹ ਮਿਲ ਸਕੇ।
ਕੀ ਲੱਗਦਾ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ?
ਇਹ ਤਾਂ ਦੇਖੋ ਵਿਦਿਆਰਥੀਆਂ ਦੀ ਤਾਕਤ ਹੈ ਵੀ ਵਿਦਿਆਰਥੀ ਉਸ ਫੈਸਲੇ ਨੂੰ ਵਾਪਸ ਕਰਾਉਣਗੇ। ਜੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਵਿਦਿਆਰਥੀਆਂ ਨੂੰ ਆਪਦਾ ਜਿਹੜਾ ਸੰਘਰਸ਼ ਆ ਉਹ ਹੋਰ ਤਿੱਖਾ ਕਰਨਾ ਪਊਗਾ, ਆਪਦੇ ਨਾਲਦਿਆਂ ਨੂੰ ਨਾਲ ਜੋੜ ਕੇ ਹੋਰ ਹੈ ਜਿਹੜਾ ਇਸ ਮਤਲਬ ਮਸਲੇ ਨੂੰ ਹੱਲ ਕਰਾਉਣ ਲਈ ਕੋਈ ਜਿਹੜਾ ਸੰਘਰਸ਼ ਆ ਉਹ ਲਿਖਿਆ ਜਾਊਗਾ।
ਇਹ ਸੀ ਰਜਿੰਦਰਾ ਕਾਲਜ ਦੇ ਸਟੂਡੈਂਟ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜੇ ਬਠਿੰਡਾ ਪ੍ਰਸ਼ਾਸਨ ਵੱਲੋਂ ਸਾਡੇ ਮਸਲੇ ਦਾ ਜਿਹੜਾ ਹੱਲ ਜਲਦ ਨਾ ਕੀਤਾ ਗਿਆ ਤਾਂ ਸਾਡੇ ਵੱਲੋਂ ਜਿਹੜੇ ਸੰਘਰਸ਼ ਆ ਜਿਹੜੇ ਤਿੱਖੇ ਕੀਤੇ ਜਾਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।